ਵਧੀਆ ਜ਼ਿੰਦਗੀ ਚੱਲਦੀ ਸੀ, ਅੱਠ ਵਜੇ ਉੱਠਦੇ ਸੀਗੇ ਨਜ਼ਾਰੇ ਨਾਲ, ਸਾਰਾ ਦਿਨ ਗੱਪਾਂ ਮਾਰਦੇ ਸੀ। ਤੇ ਕਿਹੜੇ ਕੰਮੀ ਪਵਾਤਾ ਲੋਕਾਂ ਨੇ, ਅੱਜ ਮਾਰਨਾ ਪੈ ਗਿਆ ਬਾਈ। ਅੱਜ ਰਿਹਾ ਨਹੀਂ ਗਿਆ ਮੈਥੋਂ, ਅੱਜ ਮਾਰ ਕੇ ਛੱਡਿਆ। ਤੇ ਹੁਣ ਜਿੰਨਾ ਚਿਰ ਵੱਢ ਕੇ ਨਿੱਕਾ ਨਿੱਕਾ ਕਰਕੇ ਛੱਡਦਾ ਨਹੀਂ ਨਾ, ਹੁਣ ਉਨਾ ਚਿਰ ਆਪਾਂ ਨੂੰ ਟੇਕ ਨਹੀਂ ਆਉਣੀ। ਤੁਸੀਂ ਐਂ ਹਿਸਾਬ ਲਾ ਲਓ ਵੀ ਕੋਈ ਕਿਵੇਂ ਕਰਦਾ, ਕੋਈ ਕਿਵੇਂ। ਫੁੱਟ ਦੇ ਹਥਿਆਰ ਨਾਲ ਠੋਕਤਾ ਅੱਜ ਆਪਾਂ। ਸੱਤ ਸੱਤ ਫੁੱਟ ਜ਼ਬਾਨ ਸੀ, ਮਾਰਦਾ ਸੀ ਲਲਕਾਰੇ ਦੇਖ ਦੇਖ ਕੇ ਰੋਜ਼ ਹੀ ਵੀ ਮੈਂ ਹੈਗਾ, ਕੋਈ ਚੱਕਰ ਨਹੀਂ, ਐਂ ਕਰ ਦੂੰ ਮੈਂ, ਜੋ ਕਰ ਦੂੰ, ਡਰਾਉਂਦਾ ਸੀ ਯਾਰ। ਇੱਕ ਤਾਂ ਗਰਮੀ ਬਾਹਲੀ ਸੀ ਬਾਈ, ਬਲੱਡ ਬਹੁਤ ਵੱਧਦਾ ਸੀ, ਦਿਮਾਗ ਖਰਾਬ ਹੋ ਜਾਂਦਾ ਸੀ ਯਾਰ ਬੰਦੇ ਦਾ। ਅੱਜ ਚੋਪੜਤਾ ਆਪਾਂ ਫਿਰ, ਅੱਜ ਨਹੀਂ ਛੱਡਿਆ, ਅੱਜ ਆਪਾਂ ਲਵੇੜ ਤੇ ਰੱਸੇ, ਦੇਖੀ ਜਾਊ ਮੈਂ ਜਿਹੜਾ ਕੁਛ ਹੋਊ ਯਾਰ। ਹੁਣ ਪਰ ਉਨਾ ਚਿਰ ਸ਼ਾਂਤੀ ਨਹੀਂ ਆਉਣੀ ਮਨ ਨੂੰ ਜਿੰਨਾ ਚਿਰ ਆਪਾਂ ਨਿੱਕਾ ਨਿੱਕਾ ਕਰਕੇ ਛੱਡਦੇ ਨਹੀਂ ਹੈਗੇ। ਆਪਣੀ ਵੀ ਫਿਰ ਅੜੀ ਆ, ਠੀਕ ਆ। ਜ਼ੋਰ ਤਾਂ ਬਹੁਤ ਲੱਗਿਆ, ਹੰਭ ਗਿਆ ਅੱਜ ਸਰੀਰ, ਗਰਮੀ ਸੀਗੀ ਅੱਜ ਸਵੇਰੇ ਸਵੇਰੇ ਬਹੁਤ ਗਰਮੀ ਸੀ, ਪਰ ਐਂ ਬੁਲਾ ਤੇ ਬੱਬਲੇ ਐਂ ਨਹੀਂ, ਕੱਲ੍ਹ ਨੂੰ ਨਹੀਂ ਫਿਰ ਹੁਣ ਚਪਕਦਾ ਹੈਗਾ, ਖਤਮ ਹੀ ਕਰਤੀ ਕਹਾਣੀ ਆਪਾਂ। ਰੋਜ਼ ਰੋਜ਼ ਦਾ ਜੱਬ ਹੀ ਚੱਕਤਾ। ਇੱਕ ਗੱਲ ਤਾਂ ਹੈਗੀ ਆਉਂ ਵੀ ਜ਼ਿੰਦਗੀ ਥੋੜ੍ਹੀ ਜਿਹੀ ਮੈਂ ਕਹਿੰਦੇ ਵੀ ਉਹ ਹੋ ਗਈ, ਪਰ ਊਂ ਵਧੀਆ ਵੀ ਆ, ਰੋਜ਼ ਰੋਜ਼ ਦਾ ਜੱਬ ਨਹੀਂ ਰਹਿੰਦਾ। ਹੈਂ ਆ ਆ ਪਿਆ ਲੱਦਿਆ ਆ, ਬਸ ਦੋ ਕਡਾਲ ਜੇ ਰਹਿ ਗਏ। ਆਹ ਫੁੱਟ ਦੇ ਹਥਿਆਰ ਨਾਲ ਠੋਕਤਾ ਬਾਈ। ਬਾਜਰਾ ਮਾਰਦਾ ਸੀ ਲਲਕਾਰੇ ਰੋਜ਼ ਹੀ, ਕੰਡ ਹੀ ਕੰਡ, ਬੁਰਾ ਹਾਲ ਬਾਈ। ਪੂਰੀਆਂ ਬਾਹਾਂ ਦੀ ਸ਼ਰਟ ਪਾ ਕੇ ਆਉਣੀ ਪੈਂਦੀ ਸੀ, ਸਾਰੀਆਂ ਬਾਹਾਂ ਵੱਢਤੀਆਂ, ਸਾਰੇ ਹੱਥ ਵੱਢਤੇ ਨੇ। ਤੁਸੀਂ ਐਂ ਹਿਸਾਬ ਲਾ ਲਓ, ਆਹ ਪਿਆ ਲੱਦਿਆ ਵੱਡਾ ਵੈਲੀ। ਹੁਣ ਜਿੰਨਾ ਚਿਰ ਇਹਦਾ ਨਿੱਕਾ ਨਿੱਕਾ ਕਰਕੇ ਇਹਨੂੰ ਸੁੱਟਦਾ ਨਹੀਂ ਨਾ ਖੁਰਨੀ ਦੇ ਵਿੱਚ, ਉਨਾ ਚਿਰ ਮਨ ਨੂੰ ਸ਼ਾਂਤੀ ਨਹੀਂ ਹੋਣੀ। ਫੇਰ ਦੇਖਾਂਗੇ ਕੀ ਬਣਦਾ। ਬੜੇ ਬਾਈ ਇਹਨੇ ਪੱਸ ਲਾਏ ਬਾਹਾਂ ਤੇ, ਹੱਥਾਂ ਤੇ, ਬੁਰਾ ਹਾਲ ਕਰਤਾ। ਟਿੱਚਰਾਂ ਹੀ ਕਰਦੇ ਸੀ ਲੋਕ ਵੀ ਕਿੱਧਰ ਖਹਿ ਕੇ ਆਉਣਾ, ਹੋ ਹੋ ਮੁੜਕੋ ਮੁੜਕੀ ਕਰਤਾ। ਪਰ ਊਂ ਬਾਬੇ ਦੀ ਕਿਰਪਾ ਨਾਲ ਵਧੀਆ ਵੀ ਕੰਮ ਲੱਗੇ ਵੇ ਆ, ਤੇ ਦੋ ਘੰਟਿਆਂ ਦਾ ਕੰਮ ਹੀ ਆ, ਕੋਈ ਬਾਹਲਾ ਔਖਾ ਨਹੀਂ ਹੈਗਾ ਮੇਰੇ ਵੀਰੋ। ਮੈਂ ਤਾਂ ਇਹੀ ਕਹਿਣਾ ਵੀ ਪਸ਼ੂ ਰੱਖ ਲਓ, ਵਧੀਆ ਚੀਜ਼ ਆ, ਠੀਕ ਆ। ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ, ਜੇ ਤੁਹਾਡੇ ਕੋਲ ਟਾਈਮ ਨਹੀਂ ਫੇਰ ਨਹੀਂ। ਤੇ ਜੇ ਤੁਸੀਂ ਵਿਹਲੇ ਗੇੜੇ ਦਿੰਦੇ ਹੋ, ਸਾਰਾ ਦਿਨ ਗੱਪਾਂ ਮਾਰਦੇ ਹੋ ਆਸੇ ਪਾਸੇ, ਤਾਂ ਪਸ਼ੂ ਰੱਖ ਲਓ, ਵਧੀਆ ਚੀਜ਼ ਆ ਤੇ ਨਜ਼ਾਰੇ ਲਓਗੇ ਬਾਈ, ਯਾਦ ਰੱਖੋਗੇ ਗੱਲ ਇਹ। ਲੋਕ ਕਹਿੰਦੇ ਘਾਟੇ ਸੌਦਾ, ਕੋਈ ਘਾਟੇ ਸੌਦਾ ਨਹੀਂ ਯਾਰ। ਆਪਦੇ ਤੁਸੀਂ ਹਿਸਾਬ ਕਿਤਾਬ ਕਰਕੇ ਦੇਖ ਲਿਓ ਦੁੱਧ ਦਾ ਵੀ ਕਿੰਨੇ ਦਾ ਤੁਸੀਂ ਪੀ ਜਾਂਦੇ ਹੋ, ਕੀ ਗੱਲ ਕੀ ਬਾਤ ਆ। ਬੰਦਾ ਵੱਧ ਰੱਖਦਾ ਸਗੋਂ ਜਦੋਂ ਪਸ਼ੂ ਹੁੰਦੇ ਆ ਘਰੇ, ਤੇ ਨਜ਼ਾਰੇ ਲੈਂਦਾ ਬਾਈ। ਵਧੀਆ ਰਹੋਗੇ, ਪਸ਼ੂ ਰੱਖੋ ਤੇ ਪੀਣ ਦੁੱਧ ਪੀਣ ਖਾਤਰ ਘਰੇ ਮੱਝ ਰੱਖੋ, ਜੇ ਦੁੱਧ ਵੇਚਣ ਖਾਤਰ ਰੱਖਣਾ ਤਾਂ ਗਾਂ ਰੱਖ ਲਓ, ਤੇ ਉਹ ਗਾਈਆਂ ਰੱਖੋ ਨਾਲ ਦੋ, ਤੇ ਵਧੀਆ ਸਿਸਟਮ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਤੇ ਵਧੀਆ ਗੁਜ਼ਾਰਾ ਚੱਲਦਾ ਵੀਰੇ। ਤੇ ਕੰਮ ਵੀ ਲੱਗਿਆ ਰਹਿੰਦਾ ਬੰਦਾ, ਆਹਰ ਲੱਗਿਆ ਰਹਿੰਦਾ, ਤੇ ਘਰ ਦਾ ਦੁੱਧ ਵੀ ਮਿਲ ਜਾਂਦਾ। ਜਿਹੜੀਆਂ ਹੁਣ ਤੁਹਾਨੂੰ ਪਤਾ ਹੀ ਆ ਕੈਂਸਰ ਦੀ ਬਿਮਾਰੀ ਕੋਈ ਹੋਰ ਚੱਲਿਆ ਵਾ, ਉਹ ਜਿਹੜਾ ਨਕਲੀ ਦੁੱਧ ਆ ਉਹ ਤੋਂ ਹੀ ਵੱਧ ਚੱਲਿਆ ਵਾ ਕੰਮ। ਖਾਣੇ ਦਾਣੇ ਬਾਹਰਲੇ ਜਾਂ ਦੁੱਧ ਨਕਲੀ।
ਤੇ ਉਹ ਚੀਜ਼ ਆ ਵੀ ਬਾਈ ਬਣ ਕੇ ਆਪਣਾ ਤਾਂ ਇਹੀ ਸਮਝ ਗਿਆ, ਹੋਰ ਨਹੀਂ ਕੋਈ ਵੀਡੀਓ ਪਾਉਣ ਦਾ ਮੰਤਵ ਸੀਗਾ ਵੀ ਆਪਦਾ ਪਸ਼ੂ ਰੱਖੋ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਘੱਟ ਦਾ ਸੌਦਾ, ਜਮਾ ਘਾਟੇ ਦਾ ਸੌਦਾ ਨਹੀਂ ਹੈਗਾ ਬਾਈ। ਜਿਹਨੇ ਕੰਮ ਕਰਨਾ, ਜਿਹਨੇ ਹੁਣ ਬਾਈ ਕੰਮ ਹੀ ਨਹੀਂ ਕਰਨਾ, ਡੱਕਾ ਤੋੜਨਾ ਨਹੀਂ, ਅੱਖਾਂ ਮੋੜਨਾ ਨਹੀਂ, ਸੀਰੀਆਂ ਦੇ ਸਿਰ 'ਤੇ ਛੱਡ ਦੇਣਾ, ਉਹਨੂੰ ਤਾਂ ਬਾਈ ਆਪ ਹੀ ਲੱਗਣਾ, ਹੈ ਨਾ। ਅਤੇ ਉਹ ਚੱਕਰ ਆ, ਜਦੋਂ ਮੈਂ ਰੱਖੇ ਸੀ ਨਾ, ਸਾਡੇ ਪਹਿਲਾਂ ਦਾਦੇ ਦੇ ਰੱਖੇ ਹੁੰਦੇ ਸੀ, ਪਿਓ ਦਾਦਿਆਂ ਦੇ, ਅਤੇ ਉਦੋਂ ਬਾਅਦ ਛੱਡਤੇ ਸੀਗੇ, ਚੱਲ ਕੰਮ ਹੀ ਉਹੋ ਜਿਹੇ ਹੋ ਗਏ, ਹੈ ਨਾ। ਫਿਰ ਅਸੀਂ ਹੁਣ ਰੱਖ ਲਏ, ਸਾਨੂੰ ਬਹੁਤ ਟਿੱਚਰਾਂ ਕਰੀਆਂ ਬੰਦਿਆਂ ਨੇ ਵੀ ਯਾਰ ਤੁਹਾਡੇ ਕਰਨ ਵਾਲਾ ਕੰਮ ਨਹੀਂ, ਖੱਤਰੀਆਂ ਦੇ ਆਏ ਆ ਜੋ ਫਲਾਨਾ ਧਮਕਾ। ਮੈਂ ਕਿਹਾ ਸਾਡੇ ਤਾਂ ਕੰਮ ਹੀ ਸਾਰੇ ਪੁੱਠੇ ਨੇ, ਵੀ ਸਾਡੇ ਨਾਲ ਕਿੱਥੋਂ ਰਲਿਆ ਕੋਈ। ਕਬੂਤਰ ਵੀ ਰੱਖੇ ਹੋਏ ਸੀ, ਕੁੱਤੇ ਵੀ ਰੱਖੇ ਹੋਏ ਆ, ਹੋਰ ਵੀ ਆ, ਹੈ ਨਾ। ਅਤੇ ਗੱਲ ਤਾਂ ਇਹ ਹੈ, ਬੰਦੇ ਦਾ ਉਹ ਨਹੀਂ ਹੁੰਦਾ ਵੀ ਫਲਾਨਾ ਕੰਮ ਨਹੀਂ ਕਰ ਸਕਦਾ, ਉਹ ਨਹੀਂ ਹੋਇਆ, ਬਈ ਕਰ ਸਾਰਾ ਕੁਛ ਸਕਦਾ। ਗੱਲ ਕਰ ਵੀ ਬੰਦੇ ਨੂੰ ਨਾ ਹੌਸਲਾ ਤੋੜ ਦਿੰਦੀ ਆ ਦੁਨੀਆ ਵੀ ਤੂੰ ਕਰ ਨਹੀਂ ਸਕਦਾ, ਉੱਥੇ ਅਗਲੇ ਨੂੰ ਕਹੋ ਮੈਂ ਕਰਕੇ ਦਿਖਾਊਂਗਾ, ਹੈ ਨਾ। ਅਤੇ ਵੀਡੀਓ ਪਾਉਣ ਦਾ ਮੰਤਵ ਇਹ ਸੀ, ਮੈਂ ਐਪਰੀਸ਼ੀਏਟ ਕਰਦਾ ਚੰਗੀ ਚੀਜ਼ ਨੂੰ ਵੀ ਯਾਰ ਕੀ ਆ, ਕੋਈ ਚੰਗਾ ਹੋਵੇ ਆਪਣੀ ਕਰਕੇ। ਜੇ ਪੰਜ ਦਸ ਬੰਦੇ ਵੀ ਚੰਗੇ ਪਾਸੇ ਪਏ ਤਾਂ ਮੈਂ ਆਪਦੇ ਆਪ ਨੂੰ ਚੰਗਾ ਨਿਸ਼ਕਾਮ ਕੰਮ ਮੰਨੂਗਾ ਵੀ ਹਾਂ ਮੈਂ ਵਧੀਆ ਕਰਿਆ ਜ਼ਿੰਦਗੀ ਦੇ ਵਿੱਚ। ਅਤੇ ਬਾਈ ਬਣੇ ਸ਼ੇਅਰ ਕਰਿਓ ਜੇ ਤੁਹਾਨੂੰ ਠੀਕ ਲੱਗੀ, ਅਤੇ ਬਾਕੀ ਜਿਹੜੇ ਕੋਈ ਬੈਡ ਕਮੈਂਟ ਕਰਨਗੇ ਵੀ ਐਂ ਹੋ ਗਿਆ, ਉਹ ਹੋ ਗਿਆ, ਬਾਈ ਮੇਰਾ ਕੋਈ ਕਿਸੇ ਨੂੰ ਮਨ ਠੇਸ ਪਹੁੰਚਾਉਣਾ ਨਹੀਂ, ਮੈਂ ਸਿਰਫ ਇਹੀ ਸਮਝਾਉਣਾ ਚਾਹੁੰਦਾ ਸੀ ਵੀ ਪਸ਼ੂ ਰੱਖੋ, ਨਾਲ ਹਾਸਾ ਮਜ਼ਾਕ ਨਾ। ਅਤੇ ਓਕੇ, ਕੰਮ ਲੱਗਿਆ ਰਹਿੰਦਾ ਯਾਰ ਬੰਦਾ, ਦੋ ਘੰਟਿਆਂ ਦਾ ਕੰਮ ਆ। ਸਵੇਰੇ ਪੱਠੇ ਵੱਢ ਤੇ ਵੀਹ ਮਿੰਟ ਲੱਗਿਆ ਮੈਨੂੰ ਸਿਰਫ ਪੱਠੇ ਵੱਢਣ 'ਤੇ, ਵੀਹ ਮਿੰਟਾਂ 'ਚ ਮੈਂ ਕੁਤਰਾ ਕਤਰਾ ਕਰ ਦੂੰ, ਸਾਰਾ ਕੁਝ ਕਰ ਦੂੰ। ਸਵੇਰੇ ਵੀਹ ਕੁ ਮਿੰਟ ਧਾਰਾਂ ਧੂਰਾਂ ਲੱਗਦੇ ਆ, ਆਥਣੇ ਵੀਹ ਕੁ ਮਿੰਟ ਲੱਗਦੇ ਆ, ਦੁਪਹਿਰੇ ਬਾ ਪੱਠੇ ਪਾਉਣ 'ਤੇ ਟਾਈਮ ਲੱਗਦਾ। ਜਿਹੜੇ ਲੋਕ ਨਾ ਸਾਰਾ ਦਿਨ ਪਸ਼ੂਆਂ 'ਚ ਰਹਿਣਾ ਪੈਂਦਾ, ਉਹ ਬਈ ਸਾਰਾ ਦਿਨ ਉਹ ਰਹਿੰਦਾ ਜਿਹਨੇ ਜਿਵੇਂ ਕਹਿੰਦੇ ਹੁੰਦੇ ਕੋਈ ਕਰਨਾ ਹੀ ਨਹੀਂ ਹੁੰਦਾ। ਜਿਹਨੇ ਕੋਈ ਕਰਨਾ ਨਾ ਉਹਨੇ ਪੰਜ ਮਿੰਟਾਂ 'ਚ ਕਰਕੇ ਨਿਕਲ ਜਾਣਾ। ਪਰ ਇੰਨਾ ਕੁ ਜ਼ਰੂਰ ਹੈ ਵੀ ਟਾਈਮ ਵੱਧਵਾਂ ਚਾਹੀਦਾ ਪਸ਼ੂਆਂ ਨੂੰ, ਅਤੇ ਦੂਜੀ ਗੱਲ ਇੱਕ ਬੰਦਾ ਚਾਹੀਦਾ ਹੀ ਚਾਹੀਦਾ, ਹੈ ਨਾ। ਅਤੇ ਜੇ ਕੰਮ ਧੰਦੇ ਆਪਦੇ ਕਰਕੇ ਵਗ ਗਿਆ ਤਾਂ ਉਹਨੂੰ ਉਹ ਟਾਈਮ 'ਤੇ ਪਹੁੰਚਣਾ ਪਊਗਾ। ਇਹ ਜ਼ਰੂਰ ਜ਼ਰੂਰ ਮਜਬੂਰੀਆਂ ਹੁੰਦੀਆਂ, ਹੋਰ ਕੋਈ ਇਹੋ ਜਿਹੀ ਦਿੱਕਤ ਨਹੀਂ। ਅਤੇ ਵਧੀਆ ਯਾਰ, ਊਂ ਵੀ ਤਾਂ ਆਪਾਂ ਘਰੇ ਹੀ ਫਿਰਦੇ ਰਹਿੰਦੇ ਹਾਂ, ਕਿ ਰੋਜ਼ ਹੀ ਥੋੜ੍ਹਾ ਬਾਹਰ ਤੁਰੇ ਫਿਰਦੇ ਹਾਂ। ਬਾਕੀ ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਆ ਸੁਣਿਆ ਮਾਹ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਆਹ ਫੋਟੋ ਦੇ ਹਥਿਆਰ ਨਾਲ ਰਗੜਦਾ ਆਹ ਪਿਆ ਚੋਪੜਿਆ, ਬਸ ਇੰਨੇ ਕੁ ਡਾਲ ਜੇ ਰਹਿ ਗਏ, ਹੁਣ ਲਵੇੜ ਦਿੰਦੇ ਰੱਛੇ ਦੀ। ਦੇਖਣ ਦੀ ਮਾਰਦਾ ਫਿਰਦੀ ਲਲਕਾਰੇ ਨੇ ਬੜੀਆਂ ਬਾਹਾਂ ਖਾਧੀਆਂ ਮੇਰੀਆਂ।